ਸਾਰਾ ਦਿਨ ਸੁੱਤੇ ਹੀ ਰਹਿੰਦੇ ਆ। ਮੇਰੇ ਗਲ 'ਚ ਅੰਗੂਠਾ ਦਿੱਤਾ ਹੁੰਦਾ, ਉੱਠ ਜਾ, ਉੱਠ ਜਾ, ਉੱਠ ਜਾ। ਡਰਾਮੇ ਕਰਦੇ ਰਹਿੰਦੇ ਆ ਲੰਮੇ ਪਏ। ਹਾਂ, ਮੈਨੂੰ ਕਹਿ ਲੱਗ ਜਾਂਦੇ ਕੰਮ ਕਰ ਲੈ, ਕੰਮ ਕਰ ਲੈ। ਸਾਰਾ ਦਿਨ ਕੰਮ ਤੇ ਵੀ ਲੱਗੀ ਰਹਿੰਦੀ, ਫਿਰ ਵੀ ਕੰਮ ਕਰ ਲੈ। ਆਪ ਸਾਰਾ ਦਿਨ ਲੰਮੇ ਪਏ ਰਹਿੰਦੇ ਆ, ਇਹੀ ਕੰਮ ਇਹਨਾਂ ਦਾ ਨਹੀਂ ਖਤਮ ਹੁੰਦਾ। ਮੈਂ ਤਾਂ ਲੱਗੀ ਆ ਕੋਕ ਪੀਣ, ਮੇਰੇ ਤੋਂ ਨਹੀਂ ਭਰਾਵਾ ਸਹਿ ਹੁੰਦੇ ਡਰਾਮੇ। ਹਾਂ, ਮੈਂ ਤਾਂ ਟੈਨਸ਼ਨ ਫ੍ਰੀ ਹੋਵਾਂ, ਮੇਰੇ ਤਾਂ ਘਬਰਾਹਟ ਹੋਣ ਡਈ ਆ। ਕੀ ਕਰਾਂ ਮੈਂ, ਜਾ ਕੇ ਬੈਠਾ ਮੈਂ ਵੀ ਦਸ ਮਿੰਟ।
ਪ੍ਰੀਤ, ਕੀ ਪੀਣ ਡਈ ਆ?
ਮੈਂ ਕੋਕ ਪੀਣ ਲੱਗੀ ਸੀਗੀ।
ਮੈਨੂੰ ਵੀ ਦੇ ਦੇ ਥੋੜੀ ਜਿਹਾ।
ਮੈਂ ਛੋਟੀ ਬੋਤਲ ਲਿਆਂਦੀ ਸੀਗੀ, ਉਹ ਖਤਮ ਹੋ ਗਈ, ਆਹੀ ਰਹਿ ਗਿਆ ਸੀਗਾ ਥੋੜਾ ਜਿਹਾ ਘੁੱਟ ਕੁ ਪਿਆ ਸੀ, ਉਹ ਮੈਂ ਪੀਣ ਲੱਗੀ ਆ।
ਫਿਰ
ਖਤਮ ਹੋ ਗਿਆ ਹੁਣ।
ਚਲੋ।
ਪ੍ਰੀਤ, ਮੈਨੂੰ ਪਾਣੀ ਲਿਆ ਦੇ।
ਪਾਣੀ ਲਿਓ ਜਾ ਕੇ, ਮੈਂ ਤਾਂ ਹੁਣੀ ਆਪ ਬੈਠੀ ਆ, ਫਿਰ ਮੈਂ ਤਾਂ ਆਪ ਥੱਕੀ ਪਈ ਆ ਸਵੇਰ ਦੀ, ਮੇਰਾ ਤਾਂ ਬੁਰਾ ਹਾਲ ਹੋਇਆ ਪਿਆ।
ਮੇਰੀ ਸਿਹਤ ਨਹੀਂ ਠੀਕ ਹੈਗੀ।
ਮੈਂ ਵੀ ਕਿਹੜਾ ਠੀਕ ਆ, ਮੈਂ ਤਾਂ ਆਪ ਹੁਣੀ ਬੈਠੀ ਆ, ਮੈਨੂੰ ਤਾਂ ਚੱਕਰ ਆਉਂਦਾ ਹੈ, ਮੈਂ ਤਾਂ ਇੰਨਾ ਬੁਰਾ ਹਾਲ ਹੋਣ ਡਿਆ ਮੇਰਾ ਤਾਂ।
ਪ੍ਰੀਤ, ਮੈਂ ਨਾ ਮਾੜਾ ਜਿਹਾ ਬਾਜ਼ਾਰ ਨੂੰ ਚੱਲਾਂ ਆ ਕੋਕ ਲੈਣ, ਤੇ ਮੈਂ ਦਸ ਮਿੰਟ ਤੱਕ ਆ ਕੇ ਕੱਪੜੇ ਮੈਂ ਆ ਕੇ ਚੇਂਜ ਕਰਦਾ ਆ।
ਹਾਂਜੀ। ਕੋਕ ਤਾਂ ਪਈ ਹੋਈ ਆ, ਕੋਕ ਤਾਂ ਕਾਫੀ ਪਈ ਆ, ਲਿਆਂਦੀ ਸੀ ਆਪਾਂ ਇੱਕ ਬੋਤਲ ਉਦੋਂ। ਕੀ ਹੋਇਆ?
ਕੁਝ ਨਹੀਂ ਹੈਗੀ ਹੈ ਕੋਕ?
ਹਾਂ, ਕੋਕ ਹੈਗੀ।
ਚੱਲ ਠੀਕ।
ਤੁਹਾਨੂੰ ਕੀ ਹੋਇਆ, ਤੁਸੀਂ ਕੀ ਸੋਚਦੇ?
ਕੁਛ ਵੀ ਨਹੀਂ, ਬਸ ਉਦਾਂ ਹੀ। ਚੱਲ ਮੈਂ ਕਰ ਲਵਾਂ ਕੱਪੜੇ ਚੇਂਜ।
ਪਾ ਲਏ ਕੱਪੜੇ ਤੁਸੀਂ?
ਆਹੋ, ਪਾਉਂਦੇ ਆ।
ਇੱਕ ਗੱਲ ਦੱਸੋ ਮੈਨੂੰ, ਤੁਸੀਂ ਕੀ ਸੋਚੀ ਜਾਂਦੇ ਹੋ?
ਹਾਂਜੀ। ਮੈਂ ਕੁਝ ਵੀ ਨਹੀਂ, ਮੈਂ ਕੀ ਸੋਚਣਾ।
ਕਿੰਨਾ ਟਾਈਮ ਹੋ ਗਿਆ ਤੁਸੀਂ ਮੈਨੂੰ ਕੋਕ ਦਾ ਪੁੱਛਿਆ, ਮੈਂ ਕਿਹਾ ਚੱਲ ਮੈਂ ਤੁਹਾਨੂੰ ਲੈ ਦਿੰਨੀ ਆ ਕੋਕ।
ਨਹੀਂ ਨਹੀਂ ਨਹੀਂ, ਮੈਂ ਉਦਾਂ ਹੀ ਪੁੱਛਣ ਦਿਆ ਸੀ ਕੋਕ ਦਾ।
ਦੱਸੋ ਫਿਰ ਵੀ ਤੁਹਾਨੂੰ ਕੁਝ ਹੋਇਆ ਲੱਗਦਾ।
ਉਹ ਨਹੀਂ ਨਹੀਂ, ਮੈਨੂੰ ਕੀ ਹੋਣਾ। ਉਹ ਮੰਮੀ ਕਹਿੰਦੇ ਸੀ, ਕਹਿੰਦੇ ਕੋਕ ਪੀਣੀ ਆ, ਕਹਿੰਦੇ ਵੀ ਪ੍ਰੀਤ ਉੱਥੇ ਬਹਿ ਕੇ ਕੋਕ ਪੀਂਦੀ ਸੀ, ਵੀ ਮੈਂ ਉਹਨੂੰ ਪੁੱਛਿਆ ਵੀ ਕੋਕ ਪੀਣੀ ਆ ਮੈਂ, ਤੇ ਕਹਿੰਦੇ ਵੀ ਉਹ ਕਹਿੰਦੀ ਵੀ ਕੋਕ ਹੈ ਨਹੀਂ, ਉਹ ਪ੍ਰੀਤ ਕਹਿੰਦੀ।
ਦੱਸੋ ਚੰਗੀ ਤਰ੍ਹਾਂ। ਹਾਂ,
ਤੇ ਫਿਰ
ਕੁਛ ਵੀ ਨਹੀਂ, ਕੋਕ ਤਾਂ ਪਈ ਸੀਗੀ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੰਮਾ ਕੋਕ ਪੀਣੀ, ਕਹਿੰਦੇ ਨਹੀਂ ਮੇਰੇ ਘਬਰਾਹਟ ਹੁੰਦੀ, ਮੈਂ ਨਹੀਂ ਕੋਕ ਪੀਣੀ, ਮੈਂ ਰੋਟੀ ਖਾਣੀ ਆ।
ਅੱਛਾ,
ਹਾਂਜੀ, ਮੈਂ ਇਹਨਾਂ ਨੂੰ ਦੋ ਵਾਰੀ ਪੁੱਛਿਆ, ਮੈਂ ਕਿਹਾ ਕੋਕ ਪੀ ਲਓ, ਮੈਂ ਕੋਕ ਪੀਂਦੀ ਪਈ ਆ।
ਠੀਕ ਆ, ਓਕੇ, ਠੀਕ ਆ, ਚੱਲ ਠੀਕ, ਕੋਈ ਨਾ।
ਮੈंने ਕੋਕ ਪੀਤੀ ਨਹੀਂ ਫੇ। ਹਾਂਜੀ,
ਪ੍ਰੀਤ, ਮੇਰੇ ਲਈ ਵੀ ਰੋਟੀ ਲਾ ਲਈ ਥੋੜੀ ਜਿਹੀ।
ਰੋਟੀਆਂ ਤੁਸੀਂ ਦੋ ਚਾਰ ਫੁਲਕੇ ਤਾਂ ਆਪਣੇ ਲਈ ਬਣਾ ਲਿਆ ਕਰੋ।
ਮੈਂ ਠੀਕ ਨਹੀਂ ਹੈਗੀ ਸੀ ਤਾਂ ਤੈਨੂੰ ਕਹਿੰਦੀ ਮੈਂ ਬਣਾ ਲਾ।
ਮੈਂ ਤੁਹਾਨੂੰ ਪਤਾ ਮੈਂ ਵੀ ਸਾਰਾ ਦਿਨ ਸਵੇਰ ਦਾ ਕੰਮ ਕਰਕੇ ਹਟੀ ਆ, ਬੰਦਾ ਦੋ ਚਾਰ ਆਪਣੇ ਲਈ ਫੁਲਕੇ ਤਾਂ ਬਣਾ ਹੀ ਸਕਦਾ ਆ।
ਤੇ ਜੇ ਤੂੰ ਆਪਣੇ ਲਈ ਲਾਉਣੀ, ਚਾਰ ਮੇਰੇ ਲਈ ਵੀ ਲਾ ਲੂੰ ਤਾਂ ਕੀ ਹੋ ਜਾਊਗਾ?
ਬਣਾ ਦੂੰਗੀ ਭਰਾਵਾ,
ਮੈਂ ਠੀਕ ਨਹੀਂ ਹੈਗੀ।
ਕੋਈ ਨਾ ਮੈਂ ਬਣਾ ਦੂੰਗੀ, ਬਣਾ ਦੂੰਗੀ।
ਹੈਂ?
ਇਹਨਾਂ ਦੇ ਵੀ ਰੋਟੀ ਬਣਾਉਣੀ ਪੈਣੀ ਮੈਨੂੰ। ਇੱਕ ਤਾਂ ਬੰਦਾ ਇੰਨਾ ਕੁ ਤਾਂ ਕੰਮ ਕਰ ਹੀ ਸਕਦਾ, ਆਪਣੇ ਲਈ ਦੋ ਚਾਰ ਫੁਲਕੇ ਤਾਂ ਬਣਾ ਹੀ ਸਕਦਾ ਆ। ਹੁਣ ਇੱਥੋਂ ਵੀ ਬੰਦਾ ਚੱਕਿਆ।
ਇੰਨਾ ਕਾ ਵੀ ਚੱਲ ਨਾਲ ਬੰਦੇ ਦੇ ਹੌਸਲਾ ਹੋ ਜਾਂਦਾ ਹੈ, ਚੱਲ ਕੰਮ ਕਰਾ ਲੈਂਦਾ ਆ। ਹੁਣ ਇਹ ਥੋੜਾ ਹੈ ਕਿ ਬੰਦਾ ਇੱਕ ਹੀ ਲੱਗਾ ਰਵੇ ਸਾਰਾ ਦਿਨ। ਉਹਨਾਂ ਨੂੰ ਕਿਹਾ ਤਾਂ ਉਹਨਾਂ ਨੇ ਵੀ ਨਹੀਂ ਸੁਣਨੀ ਮੇਰੀ ਤਾਂ, ਮੇਰੀ ਤਾਂ ਕਿਸੇ ਨੇ ਵੀ ਨਹੀਂ ਸੁਣਨੀ, ਕਿਸੇ ਨੇ ਵੀ ਨਹੀਂ ਮੰਨਣੀ। ਇੱਥੇ ਆਪ ਨੂੰ ਲੱਗੇ ਰਹਿਣਾ ਪੈਣਾ ਆ। ਜੇ ਕਵਾਂਗੇ ਮੈਂ ਬਿਮਾਰ ਆ, ਮੇਰਾ ਤਾਂ ਕਹਿਣਾ ਨਖਰੇ ਕਰਦੀ ਆ, ਏਦਾਂ ਕਰਦੀ ਓਦਾਂ ਕਰਦੀ ਆ, ਫਿਰ ਉਹਨਾਂ ਨੂੰ ਚੁਗਲੀਆਂ ਲਾਉਣੀਆਂ ਆ। ਆਹ ਰੋਟੀ ਦੇ ਦੇਣੀ ਆ ਮੈਂ ਹੁਣ, ਖਾਣੀ ਹੋਊਗੀ ਖਾ ਲੂਗੇ, ਨਹੀਂ ਖਾਣੀ ਹੋਊਗੀ ਨਾ ਖਾਊਗੇ। ਹੁਣ ਮੈਂ ਕੀ ਦੇਈ ਜਾਵਾਂ ਇਹਨਾਂ ਨੂੰ? ਆ ਲਓ, ਖਾ ਲਓ।
ਕੋਈ ਦਾਲ ਦੂਲ ਹੈ ਨਹੀਂ ਸੀ ਨਾਲ?
ਦਾਲ ਹੈ ਨੀ ਗੀ, ਦਾਲ ਮੇਰੇ ਜੋਗੀ ਆ ਥੋੜੀ, ਮੈਂ ਰੱਖੀ ਆਪਣੇ ਲਈ। ਉਹੀ ਸੀਗੀ ਵੀ ਸ਼ਾਮਾਂ ਨੂੰ ਬਣਾਵਾਂਗੇ ਦਾਲ ਦੂਲ।
ਠੀਕ ਆ।
ਘਰ 'ਚ ਚੱਲੀ ਕੀ ਜਾਂਦਾ ਪਿਆ, ਮੈਨੂੰ ਕੁਝ ਨਹੀਂ ਪਤਾ ਲੱਗਣ ਡਿਆ।
ਲੈ ਕੰਮ ਕਰਨਾ।
ਜੇ ਮੰਮੀ ਕੋਲ ਜਾਵਾਂ, ਮੰਮੀ ਕਹਿੰਦੀ ਵੀ ਮੈਂ ਆਹ ਚੀਜ਼ ਮੰਗੀ ਸੀ ਖਾਣ ਨੂੰ, ਵੀ ਪ੍ਰੀਤੀ ਕਹਿੰਦੀ ਆਹ ਚੀਜ਼ ਹੈ ਨਹੀਂ ਉਹ। ਤੇ ਜੇ ਮੈਂ ਪ੍ਰੀਤੀ ਨੂੰ ਪੁੱਛਾਂ ਵੀ ਪ੍ਰੀਤੀ ਮੈਨੂੰ ਮੂਹਰਿਓਂ ਕਹਿ ਦਿੰਦੀ ਆ ਵੀ ਮੈਂ ਮੰਮੀ ਨੂੰ ਪੁੱਛਿਆ ਸੀ ਤੇ ਮੰਮੀ ਮੈਨੂੰ ਕਹਿੰਦੇ ਵੀ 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 ਮੇਰਾ ਦਿਲ ਨਹੀਂ ਕਰਦਾ ਖਾਣ ਨੂੰ। ਕਿੱਦਾਂ ਯਾਰ, ਕੀ ਚੱਲੀ ਜਾਂਦਾ ਪਿਆ ਘਰ ਦੇ ਵਿੱਚ? ਮੈਂ ਤਾਂ ਬਹੁਤ ਜ਼ਿਆਦਾ ਦਿਮਾਗ ਮੇਰਾ ਖਰਾਬ ਹੋਈ ਜਾਂਦਾ ਸੋਚ ਸੋਚ ਕੇ। ਕੀ ਕੀਤਾ ਜਾਵੇ? ਇਹਨਾਂ ਨੂੰ ਦਿਲ ਕਰਦਾ ਵੀ ਦੋਨਾਂ ਨੂੰ ਇਕੱਠਿਆਂ ਨੂੰ ਬਿਠਾ ਕੇ ਪੁੱਛਾਂ, ਪਰ ਫੇਰ ਯਾਰ ਸਮਝ ਨਹੀਂ ਆਉਂਦੀ ਕੀ ਕਰਾਂ।
List I O.
ਮੰਮੀ ਨੂੰ ਪੁੱਛਦਾ ਜਾ ਕੇ, ਵੀ ਮੰਮੀ ਨੂੰ ਪੁੱਛਦਾ ਵੀ ਵੀ ਪ੍ਰੀਤੀ ਤਾਂ ਕਹਿੰਦੀ ਸੀ ਮੰਮੀ ਕੋਕ ਹੈਗੀ ਆ, ਤੇ ਮੰਮੀ ਕਹਿੰਦੀ ਵੀ ਮੈਂ ਨਹੀਂ ਪੀਣੀ ਹੈਗੀ। ਵੀ ਪ੍ਰੀਤ ਤਾਂ ਇੱਦਾਂ ਕਹਿੰਦੀ ਮੰਮੀ ਵੀ ਤੁਸੀਂ ਉਹਨੂੰ ਇੱਦਾਂ ਕਿਹਾ ਸੀ ਵੀ ਮੈਂ ਨਹੀਂ ਪੀਣੀ, ਮੇਰਾ ਦਿਲ ਨਹੀਂ ਕਰਦਾ। ਤੇ ਮੰਮੀ ਮੈਨੂੰ ਕਹਿੰਦੀ ਵੀ ਮੇਰਾ ਦਿਲ ਕਰਦਾ, ਮੈਂ ਕੋਕ ਲੈ ਕੇ ਆ। ਪ੍ਰੀਤ ਕਹਿੰਦੀ ਕੋਕ ਹੈ ਨਹੀਂ। ਉਹ ਸਮਝਾ ਚੋਂ ਬਾਹਰ ਆ ਯਾਰ ਸਾਰਾ ਕੁਝ ਹੀ। ਦਿਮਾਗ ਖਰਾਬ ਹੋਈ ਜਾਂਦਾ ਪਿਆ ਆ, ਕੀ ਕਰਾਂ? ਜਾ ਕੇ ਪੁੱਛਦਾ ਮੰਮੀ ਨੂੰ ਪਹਿਲਾਂ ਕੀ ਕਹਿੰਦੇ ਮੰਮੀ।
ਅੰਦਰ ਬੈਠ ਕੇ ਪਪੀਤਾ ਤਾਂ ਖਾਵਾਂ, ਭੁੱਖ ਲੱਗੀ ਹੋਈ ਆ ਮੈਨੂੰ। ਸੱਚ ਮੰਮੀ ਨੇ ਵੀ ਮੰਗਣ ਲੱਗ ਜਾਣਾ, ਲੁਕੋ ਕੇ ਰੱਖ ਦਵਾਂ ਮੈਂ ਤਾਂ ਸਾਈਡ ਤੇ।
ਜੀ ਕੀ ਕਰੀ ਜਾਂਦੇ ਆ?
ਮੈਂ ਪਪੀਤਾ ਖਾਈ ਜਾਂਦੀ ਸੀਗੀ। ਲਿਆਵਾਂ ਕੱਟ?
ਹੈਗਾ ਆ ਹੋਰ?
ਹਾਂ ਹੈਗਾ, ਤੁਸੀਂ ਤਾਂ ਉਧਰ ਲੈ ਕੇ ਆਏ ਸੀ, ਕਿੰਨਾ ਹੀ ਕਿਲੋ ਲੈ ਕੇ ਆਏ ਹੋ। ਕੱਟ ਕੇ ਲੈ ਦੇਵਾਂ?
ਅੱਛਾ, ਨਾ ਨਾ, ਮੈਂ ਇਹੀ ਖਾ ਲੈਣਾ। ਹੈਗਾ ਨਾ ਹੋਰ?
ਹਾਂ ਹੈਗਾ, ਬਹੁਤ ਪਿਆ ਆ, ਲੈ ਦਿੰਨੀ ਆ।
ਹੂੰ
ਮੈਂ ਤੁਹਾਨੂੰ ਲੈ ਕੇ ਦਵਾਂ ਕੱਟ ਕੇ?
ਨਹੀਂ ਨਹੀਂ ਨਹੀਂ, ਬਸ ਮੈਂ ਇੱਥੋਂ ਖਾ ਲੈਣਾ। ਕਿੰਨਾ ਕੁ ਪਿਆ ਹੋਰ?
ਖਾ ਲਓ, ਕਾਫੀ ਪਿਆ ਆ, ਕਿੰਨਾ ਹੀ ਪਿਆ ਆ।
ਅੱਛਾ, ਮਿੱਠਾ ਆ ਨਾ?
ਹੂੰ, ਤੁਸੀਂ ਤਾਂ ਉਦੋਂ ਲੈ ਕੇ ਆਏ ਸੀਗੇ ਇਹ।
ਹੂੰ। ਮਨਵੀਰ ਤੂੰ ਖਾ ਲਿਆ?
ਮਿੱਠਾ ਆ,
ਮਿੱਠਾ ਆ? ਕਿੰਨਾ ਖਾਦਾ? ਦੋ ਖਾਦਾ? ਤਿੰਨ ਖਾਦਾ?
ਕਾਫੀ ਪਿਆ ਸੀਗਾ। ਮੈਂ ਕਿਹਾ ਚੱਲ ਅੱਜ ਕੱਟ ਕੇ ਖਾ ਲੈਨੇ ਆ, ਧੁੱਪ ਲੱਗੀ ਹੋਈ ਆ।
ਅੱਛਾ ਅੱਛਾ, ਠੀਕ ਆ ਠੀਕ ਆ।
ਮੈਂ ਕਿਹਾ ਚੱਲ ਬੈਠੇ ਹੀ ਆ, ਹੁਣ ਖਾ ਹੀ ਲੈਨੇ ਆ।
ਰਹਿ ਕਿੰਨਾ ਕੁ ਗਿਆ?
ਪਿਆ ਆ ਥੋੜਾ ਜਿਹਾ।
ਠੀਕ ਆ।
ਉਦਣ ਇੱਕ ਖਾ ਲਿਆ ਸੀਗਾ, ਇੱਕ ਪਿਆ ਸੀਗਾ, ਇੱਕ ਚੋਂ ਕੱਟ ਕੇ ਲਿਆਂਦਾ ਮੈਂ ਤੇ ਇਹ ਬਸ ਖਾ ਲਈਏ।
ਹੂੰ ਹੂੰ
ਮੈਂ ਕਿਹਾ ਇਹ ਵੀ ਅਸੀਂ ਹੁਣ ਖਾ ਹੀ ਲਈਏ।
ਓਕੇ ਓਕੇ, ਠੀਕ ਆ ਠੀਕ ਆ ਠੀਕ।
ਹਾਂ, ਸਵਾਦ ਆ, ਮਿੱਠਾ ਆ।
ਹੂੰ, ਚੱਲ ਮੈਂ ਆ ਗਿਆ।
ਠੀਕ ਆ, ਠੀਕ ਆ।
ਮੰਮਾ, ਮੈਂ ਕਿਹਾ ਤੁਸੀਂ ਵੀ ਜਾ ਕੇ ਕੁਝ ਖਾ ਲਓ, ਪ੍ਰੀਤ ਖਾਣ ਡਈ ਆ, ਆਪਣਾ ਪਪੀਤਾ ਖਾਣ ਡਈ ਆ, ਵੀ ਤੁਸੀਂ ਵੀ ਜਾ ਕੇ ਉਹਦੇ ਨਾਲ ਥੋੜਾ ਬਹੁਤ ਖਾ ਲਓ ਤੇ ਨਾਲੇ ਥੋੜਾ ਜਿਹਾ ਘੁੰਮ ਫਿਰ ਲਓ, ਤੁਸੀਂ ਮਾੜਾ ਮੋਟਾ ਠੀਕ ਹੋ ਜਾਓਗੇ ਨਾਲੇ।
ਹੂੰ। ਕੋਈ ਨੀ, ਮੈਂ ਖਾ ਲੂੰਗੀ।
ਖਾ ਪੀ ਲਿਆ ਕਰੋ ਕੁਝ ਜਾ ਕੇ, ਜਾਓ ਕੁਝ ਖਾ ਲਓ ਤੇ ਮੈਂ ਵੀ ਮਾੜਾ ਜਿਹਾ ਆ ਗਿਆ, ਜਾਓ।
ਠੀਕ। ਠੀਕ। ਪ੍ਰੀਤੀ ਕੀ ਕਰਦੀ?
ਮੈਂ ਪਪੀਤਾ ਖਾਣੀ ਪਈ ਆ।
ਅੱਛਾ।
ਹੂੰ।
ਮੈਨੂੰ ਵੀ ਦੇ ਦੇ ਥੋੜਾ ਜਿਹਾ, ਮੇਰਾ ਵੀ ਦਿਲ ਕਰਦਾ।
ਇੰਨਾ ਕੀ ਸੀਗਾ, ਇੰਨਾ ਕੀ ਸੀ, ਹੈ ਨਹੀਂ ਹੋਰ, ਖਤਮ ਹੋ ਗਿਆ ਆ।
ਹਾਂ।
ਹਾਂ, ਇੰਨਾ ਕੀ ਸੀ, ਉਹ ਮੈਂ ਖਾਣੀ ਪਈ ਆ।
ਅੱਛਾ।
ਹੂੰ।
ਖਤਮ ਵੀ ਹੋ ਗਈ ਐਡੀ ਛੇਤੀ?
ਹੋਰ।
ਠੀਕ ਆ, ਉਦੋਂ ਤਾਂ ਮੈਂ ਕਿਹਾ ਲੈ ਕੇ ਆਈ, ਮੈਂ ਦੇਖਿਆ ਹੀ ਵਿਕਰਮ।
ਖਤਮ ਹੋ ਗਿਆ ਸੀਗਾ, ਫਿਰ ਮੈਂ ਕਿਹਾ ਚੱਲ ਇਹ ਮੈਂ ਖਾ ਲੈਂਦੀ।
ਹਾਂ।
ਜਦੋਂ ਆਉਣਗੇ ਵਿਕਰਮ ਫਿਰ ਉਦੋਂ ਲੈ ਆਉਗੇ।
ਠੀਕ ਆ। ਅੱਛਾ।
ਹਾਂਜੀ।
ਠੀਕ ਆ, ਮੈਨੂੰ ਤਾਂ ਉਹ ਕਹਿੰਦਾ ਸੀ ਕਿ ਜਿੱਦਾਂ ਵੀ ਕੋਈ ਚੀਜ਼ ਹੁੰਦੀ ਦਿਲ ਕਰਦਾ ਹੁੰਦਾ ਤਾਂ ਖਾ ਲਿਆ ਕਰ ਲੈ ਕੇ ਪ੍ਰੀਤੀ ਤੂੰ।
ਫਿਰ ਜਦੋਂ ਆਣਗੇ ਉਦੋਂ ਲੈ ਆਉਗੇ। ਇਹ ਤਾਂ ਇੰਨੀ ਕੀ ਸੀਗੀ ਮੇਰੇ ਤੋਂ, ਹੋਰ ਹੈ ਨਹੀਂ ਸੀਗੀ, ਖਤਮ ਹੋ ਗਈ, ਇੰਨੀ ਕੀ ਸੀ ਬਸ ਖਤਮ।
ਅੱਛਾ। ਚੱਲ ਠੀਕ ਆ, ਖਾ ਲਾ ਫੇਰ ਤੂੰ।
ਠੀਕ ਆ। ਮੈਂ ਤਾਂ ਜਦੋਂ ਕੁਝ ਖਾਣਾ ਹੁੰਦਾ ਵਿੱਚ ਹੀ ਆ ਜਾਂਦੇ ਆ। ਕੀ ਖਾਣਾ ਇੱਥੇ, ਢਿੱਡ ਵੀ ਦਰਦ ਹੋਣ ਲੱਗ ਗਿਆ, ਕੀ ਖਾਣਾ ਛੱਡੋ ਚਲੋ ਬਾਹਰ।
ਪ੍ਰੀਤੀ, ਤੇਰੇ ਨਾਲ ਮੈਂ ਇੱਕ ਗੱਲ ਕਰਨੀ ਆ।
ਹਾਂਜੀ। ਹੂੰ।
ਤੂੰ ਮੰਮੀ ਨਾਲ ਜੋ ਕੁਛ ਕਰਦੀ ਆ, ਜਦੋਂ ਮੰਮੀ ਨੇ ਤੇਰੇ ਤੋਂ ਕੋਕ ਮੰਗਿਆ ਤੂੰ ਉਹਨੂੰ ਕੋਕ ਵੀ ਨਹੀਂ ਦਿੱਤਾ, ਤੂੰ ਕਹਿ ਦਿੱਤਾ ਵੀ ਉਹ ਮੰਮੀ ਕਹਿੰਦੀ ਮੇਰਾ ਦਿਲ ਨਹੀਂ ਕਰਦਾ।
ਹੂੰ।
ਫੇਰ ਮੰਮੀ ਨੇ ਤੇਰੇ ਤੋਂ ਪਪੀਤਾ ਮੰਗਿਆ, ਤੂੰ ਉਹਦੇ 'ਚ ਵੀ ਕਹਿ ਦਿੱਤਾ ਵੀ ਮੰਮੀ ਮੰਮੀ ਕਹਿੰਦੀ ਵੀ ਮੈਨੂੰ ਭੁੱਖ ਲੱਗੀ ਆ। ਮੰਮੀ ਨੇ ਤੈਨੂੰ ਏਦਾਂ ਕਿਹਾ ਹੀ ਨਹੀਂ ਸੀਗਾ।
ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਸੀਗੀ, ਮੈਂ ਤਾਂ ਤੁਹਾਨੂੰ ਤਾਂ ਹੀ ਤਾਂ ਇੰਨੀ ਗੱਲ ਕਹੀ ਸੀ।
ਤੈਨੂੰ ਮੰਮੀ ਨੇ ਮੰਮੀ ਨੇ ਤੁਹਾਨੂੰ ਨਹੀਂ ਕਹੀ ਇੰਨੀ ਗੱਲ, ਮੰਮੀ ਨੇ ਤੁਹਾਡੇ ਤੋਂ ਮੰਗਿਆ, ਤੁਸੀਂ ਮੰਮੀ ਨੂੰ ਕਿਹਾ ਵੀ ਮ- ਇਹਨੇ ਵਿਕਰਮ ਨੇ ਅਹ, ਆਪਣਾ ਕਿਲੋ ਲਿਆਂਦਾ ਸੀ ਤੇ ਕਿਲੋ ਮੁੱਕ ਗਿਆ।
ਤੁਸੀਂ ਸਾਫ਼-ਸਾਫ਼ ਹੀ ਮੈਨੂੰ ਮਨ ਉਹ ਕਰੀ ਜਾਂਦੇ ਪਏ ਹੋ। ਮੈਂ ਇਹਦਾ ਕਹਿ ਸਕਦੀ ਆ ਭਲਾ ਮੰਮਾ? ਇਹ ਤਾਂ ਤੁਸੀਂ ਮੈਨੂੰ ਸਾਫ਼-ਸਾਫ਼ ਹੀ ਝੂਠਾ ਪਾਈ ਜਾਂਦੇ ਹੋ।
ਮਤਲਬ ਤੂੰ ਆਪਣੀ ਗਲਤੀ ਨਹੀਂ ਮੰਨਣੀ।
ਮੇਰੀ ਗਲਤੀ ਹੈ ਹੀ ਨਹੀਂ, ਮੈਂ ਮੰਨਾਂ ਕਾਹਤੋਂ?
ਜੇ ਮੈਂ ਤੈਨੂੰ ਸਬੂਤ ਦਿਖਾ ਦੇਵਾਂ ਫੇਰ ਮੰਨ ਜੂਗੀ ਆਪਣੀ ਗਲਤੀ?
ਤੁਸੀਂ ਮੈਨੂੰ ਸਬੂਤ ਦਿਖਾਓ ਕਿਹੜਾ ਹੈ ਤੁਹਾਡੇ ਕੋਲ।
ਲੈ ਦੇਖ, ਇਹ ਮੈਂ ਵੀਡੀਓ ਉਦੋਂ ਬਣਾਈ ਸੀਗੀ, ਮੈਂ ਉੱਥੇ ਫੋਨ ਟਿਕਾ ਕੇ ਗਿਆ ਸੀਗਾ, ਮੈਂ ਤਾਂ ਹੀ ਬਣਾਈ ਸੀ ਵੀ ਤੂੰ, ਮੈਨੂੰ ਪਤਾ ਸੀ ਤੂੰ ਮੰਨਣਾ ਨਹੀਂ ਹੈਗਾ, ਮੈਂ ਸਾਰੀ ਵੀਡੀਓ ਬਣਾਈ ਆ। ਦੇਖ ਹੁਣ ਦੱਸ, ਇਹ ਵੀਡੀਓ ਗਲਤ ਆ ਤੂੰ ਗਲਤ ਆ? ਤੂੰ ਆਹ ਕੁਛ ਮੰਮੀ ਨਾਲ ਕਰਦੀ ਆ ਵੀ ਇਹ ਗੱਲ ਚੰਗੀ ਆ? ਮੰਮੀ ਨਾਲ ਤੂੰ ਉਦੋਂ ਵੀ ਆਹ ਕੁਝ ਕੀਤਾ, ਫੇਰ ਆਹ ਕੁਝ ਕੀਤਾ, ਮੈਂ ਤਾਂ ਅੱਕ ਕੇ ਵੀਡੀਓ ਬਣਾਈ ਆ, ਮੈਨੂੰ ਪਤਾ ਸੀ ਤੂੰ ਮੰਨਣਾ ਨਹੀਂ ਹੈਗਾ। ਇਹ ਗੱਲਾਂ ਚੰਗੀਆਂ ਆ?
ਮਾਫ ਕਰ ਦਿਓ ਪਲੀਜ਼, ਏਦਾਂ ਦੀ ਕੋਈ ਗਲਤੀ ਨਹੀਂ ਕਰੂੰਗੀ ਪਲੀਜ਼।
ਮਾਫੀ ਤਾਂ ਜਾ ਕੇ ਮੰਮੀ ਤੋਂ ਮੰਗ ਤੂੰ, ਮੰਮੀ ਤੋਂ ਜਾ ਕੇ ਮਾਫੀ ਮੰਗ, ਨਾਲੇ ਮੰਮੀ ਨਾਲ ਸਾਰੀ ਗੱਲਬਾਤ ਕਰ ਤੇ ਰੋਟੀ ਪਾਣੀ ਖਵਾ ਉਹਨਾਂ ਨਾਲ ਜਾ ਕੇ ਉਹਨਾਂ ਕੋਲ ਮਾਫੀ ਮੰਗ।
ਠੀਕ ਹੈ, ਮੈਂ ਮੰਮੀ ਤੋਂ ਮਾਫੀ ਮੰਗ ਲੂੰਗੀ, ਬਸ ਮੈਨੂੰ ਮਾਫ ਕਰ।
ਚੱਲ।
ਮੈਨੂੰ ਮੰਮੀ ਤੋਂ ਮਾਫੀ ਮੰਗ ਲੈਣੀ ਚਾਹੀਦੀ ਆ। ਮੇਰੀ ਮੰਮਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂਜੀ। ਕਿਹੜੀ?
ਤੁਸੀਂ ਮੈਨੂੰ ਮਾਫ ਕਰ ਦਿਓ ਪਲੀਜ਼। ਮੈਂ ਤੁਹਾਡੇ ਨਾਲ ਏਦਾਂ ਦਾ ਅੱਜ ਤੋਂ ਬਾਅਦ ਕਦੀ ਨਹੀਂ ਬਿਹੇਵ ਕਰੂੰਗੀ, ਕਿਉਂਕਿ ਮੈਨੂੰ ਪਤਾ ਮੇਰੀ ਗਲਤੀ ਆ। ਮੈਂ ਏਦਾਂ ਤੁਹਾਡੇ ਨਾਲ ਕਦੀ ਨਹੀਂ ਬਿਹੇਵ ਕਰੂੰਗੀ। ਮੈਨੂੰ ਮਾਫ ਕਰ ਦਿਓ ਪਲੀਜ਼।
ਮੈਂ ਤਾਂ ਤੈਨੂੰ ਆਪਣੀ ਧੀਆਂ ਬਰੋਬਰ ਸਮਝਿਆ, ਤੂੰ ਹੀ ਹੁਣ ਏਦਾਂ ਕਰਦੀ ਹੈ ਮੇਰੇ ਨਾਲ। ਮੈਂ ਤਾਂ ਤੈਨੂੰ ਕਰਦੀ ਨਹੀਂ।
ਮੈਂ ਅੱਜ ਤੋਂ ਬਾਅਦ ਕਦੀ ਨਹੀਂ ਕਰੂੰਗੀ, ਸੌਰੀ ਮੰਗਦੀ ਤੁਹਾਡੇ ਤੋਂ।
ਮੈਂ ਤਾਂ ਤੈਨੂੰ ਆਪਣੀ ਧੀ ਸਮਝਿਆ, ਪਰ ਤੂੰ ਨਹੀਂ ਮੈਨੂੰ ਮਾਂ ਸਮਝਿਆ।
ਮੈਂ ਅੱਜ ਤੋਂ ਬਾਅਦ ਨਹੀਂ ਕਰੂੰਗੀ, ਅੱਜ ਤੋਂ ਬਾਅਦ ਤੁਹਾਨੂੰ ਮਾਂ ਹੀ ਸਮਝੂੰਗੀ।
ਚੱਲ ਠੀਕ ਹੈ, ਮਾਫ ਕਰਤਾ ਮੈਂ ਤੈਨੂੰ, ਠੀਕ ਆ? ਅੱਗੇ ਤੋਂ ਨਹੀਂ ਏਦਾਂ ਕਰਨੀ, ਚੰਗਾ?
ਠੀਕ ਹੈ। ਠੀਕ ਹੈ।
ਜੇ ਕੋਈ ਚੀਜ਼ ਮੰਗਦਾ ਹੁੰਦਾ, ਏਦਾਂ ਸਿਆਣੇ ਬੰਦੇ ਨੂੰ ਮਨੇ ਨਹੀਂ ਕਰੀਦਾ ਹੁੰਦਾ।
ਠੀਕ ਹੈ, ਨਹੀਂ ਕਰੂੰਗੀ।
ਆਹ ਚੰਗਾ।
ਠੀਕ ਹੈ।
ਆਹ ਚੱਲ ਕੋਈ ਨਹੀਂ।
ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ? ਸੋ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਇਹ ਐਪੀਸੋਡ? ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਤੇ ਕੱਲ ਵੀ ਆਪਾਂ ਬਣਾਇਆ ਸੀ, ਕੱਲ ਵਾਲੇ 'ਚ ਬਹੁਤ ਹੀ ਜ਼ਿਆਦਾ ਕਮੈਂਟ ਆਏ ਆ ਵੀ ਤੁਸੀਂ ਇਦਾਂ ਦੇ ਐਪੀਸੋਡ ਲੈ ਕੇ ਆਇਆ ਕਰੋ। ਸੋ ਆਪਾਂ ਨਿੱਕੀ ਜਿਹੀ ਕੋਸ਼ਿਸ਼ ਹੋਰ ਕੀਤੀ ਸੀ। ਸੋ ਕਿੱਦਾਂ ਦਾ ਲੱਗਿਆ ਤੁਹਾਨੂੰ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ। ਤੇ ਕੱਲ ਵਾਲੇ ਬਲੌਗ 'ਚ ਚਾਰ ਪੰਜ ਸੌ ਕਮੈਂਟ ਆਇਆ ਤੇ ਬਹੁਤ ਹੀ ਵਧੀਆ ਲੱਗਾ ਸੀ। ਸੋ ਤੁਹਾਡੇ ਹੌਸਲੇ ਨੇ ਸਾਨੂੰ ਅੱਜ ਫੇਰ ਦੁਬਾਰਾ ਐਪੀਸੋਡ ਬਣਾਉਣ ਦੇ ਵਿੱਚ ਮਦਦ ਕੀਤੀ ਆ ਤੇ ਸੋ ਆਪਾਂ ਐਪੀਸੋਡ ਬਣਾਇਆ।
ਬਣਾਉਣ ਲਈ ਐਕਸ਼ਨ।
ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਲੱਗਿਆ ਯਾਰ ਐਪੀਸੋਡ? ਤੇ ਨੈਕਸਟ ਐਪੀਸੋਡ ਤੁਸੀਂ ਦੱਸਿਓ ਆਪਾਂ ਕਿਹੜਾ ਲੈ ਕੇ ਆਈਏ ਤੇ ਕਿੱਦਾਂ ਦਾ ਲੈ ਕੇ ਆਈਏ, ਫਿਰ ਆਪਾਂ ਬਣਾਵਾਂਗੇ। ਤੇ ਜਦੋਂ ਤੁਸੀਂ ਕਹੋਗੇ ਵੀ ਬਲੌਗ ਬਣਾਓ, ਉਦੋਂ ਬਲੌਗ ਬਣਾ ਦਿਆ ਕਰਨੇ, ਜਦੋਂ ਕਹੋਗੇ ਐਪੀਸੋਡ, ਉਦੋਂ ਵਿੱਚ ਐਪੀਸੋਡ। ਸੋ ਸਾਰੇ ਜਾਣੇ ਲਾਈਕ ਕਰਿਆ ਕਰੋ, ਪਿਆਰ ਦਿਆ ਕਰੋ। ਤੇ ਇੱਕ ਸਾਡਾ ਛੋਟਾ ਜਿਹਾ ਇਹ ਸੁਨੇਹਾ ਸੀ ਸਾਰਿਆਂ ਨੂੰ ਕਿ ਘਰਾਂ ਦੇ ਵਿੱਚ ਜੋ ਕੁਝ ਚੱਲਦਾ ਰਹਿੰਦਾ ਆ, ਸੋ ਸਾਰਿਆਂ ਦੇ ਘਰਾਂ ਵਿੱਚ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਸੋ ਉਹ ਚੀਜ਼ ਨੂੰ ਆਪਾਂ ਸੁਨੇਹਾ ਦਿੱਤਾ ਆ ਵੀ ਇੱਦਾਂ ਦਾ ਕਦੀ ਵੀ ਨਹੀਂ ਕੁਛ ਵੀ ਕਰਨਾ ਚਾਹੀਦਾ, ਰਲ ਮਿਲ ਕੇ ਰਹਿਣਾ ਚਾਹੀਦਾ ਆ। ਤੇ ਤੁਹਾਨੂੰ ਸਾਰਾ ਸਾਰਿਆਂ ਨੂੰ ਕਿੱਦਾਂ ਦਾ ਲੱਗਾ ਸਾਡਾ ਇਹ ਐਪੀਸੋਡ? ਸਾਰੇ ਜਣੇ ਲਾਈਕ ਸ਼ੇਅਰ ਦੱਬ ਕੇ ਕਰਿਓ ਤੇ ਕਮੈਂਟ ਵੀ ਕਰਿਓ। ਤੇ ਕੱਲ੍ਹ ਵਾਲਾ ਵੀ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਤੇ ਅੱਜ ਵਾਲੇ ਨੂੰ ਵੀ ਕੱਲ੍ਹ ਨਾਲ ਜ਼ਿਆਦਾ ਪਿਆਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਹੁਣ ਤੁਸੀਂ ਸਾਰਿਆਂ ਨੇ ਦੇਖਿਓ ਕਿੱਦਾਂ ਕਿੱਦਾਂ ਆਪਾਂ ਐਕਟਿੰਗ ਕੀਤੀ ਹੈ, ਕਿੱਦਾਂ ਕਿੱਦਾਂ ਆਪਾਂ ਕਲਿੱਪ ਲਾਈਦੇ ਆ। ਸਾਰੇ ਜਣੇ ਹੁਣ ਦੇਖ ਕੇ ਇਸ ਤੋਂ ਬਾਅਦ ਆਪਾਂ ਸਾਰੇ ਲਾਉਂਦੇ ਆ, ਬਾਕੀ ਥੋੜਾ ਬਹੁਤ ਬੋਲੋਗ ਜੋ ਵੀ ਆ ਤੁਹਾਡੇ ਨਾਲ ਸਾਰਾ ਸ਼ੇਅਰ ਕਰਦੇ ਆ। ਧੰਨਵਾਦ ਤੁਹਾਡਾ ਸਾਰਿਆਂ ਦਾ। ਹਾਂਜੀ,
ਮਿਲ ਗਿਆ।
ਮਿਲ ਗਿਆ। ਹੈਗਾ ਵੀ ਇੰਨਾ ਕੁ ਹੀ ਆ, ਉਦਾਂ ਖਤਮ ਹੀ ਆ।
ਮੰਮੀ ਕਹਿੰਦੀ ਇੰਨਾ ਕੀ ਆ?
ਇੰਨੇ ਨਹੀਂ ਵਧੀਆ ਹੋ ਜਾਣਾ।
ਮੈਂ ਕਿਹਾ, ਮੰਮੀ ਸੱਚੀ ਇੰਨਾ ਕੀ ਸੀਗਾ।
ਹਾਏ ਰੱਬਾ ਮੇਰਿਆ।
ਨਹੀਂ, ਇਹ ਵੀ ਸਵਾਦ ਮਿੱਠਾ ਹੈ।
ਹੈ
ਮਿੱਠਾ ਹੈ?
ਚੰਗਾ ਮੌਕੇ ਤੇ ਮਿਲ ਗਿਆ।
ਹੈਗਾ ਵੀ ਇੰਨਾ ਕੁ ਹੀ ਆ।
ਉਹ ਵੀ ਮੈਂ ਵੀ ਕਰਨ ਨੂੰ ਕਿਹਾ ਕਿ ਦੇ ਦੋ ਥੋੜਾ ਜਿਹਾ।
ਆਹੋ, ਕਾਫੀ ਮੈਸੇਜ ਕੱਲ ਆਉਂਦੇ ਸੀ ਵੀ ਪਾਈਨਐਪਲ ਦੇ ਵੀ ਆਉਂਦੇ ਸੀ, ਪਾਈਨਐਪਲ ਵੀ ਨਹੀਂ ਖਾਦਾ ਸੀ ਤੇ ਇਹ ਵੀ ਨਹੀਂ ਖਾਦਾ ਹੈਗਾ।
ਇਹ ਥੋੜੀ ਖਾ ਹਾਂਜੀ।
ਵੀ ਉੱਦਾਂ ਹੀ ਮਤਲਬ ਉਹਦੇ ਵਿੱਚ ਹੀ ਖਾ- ਕਰੀਦਾ ਮਾੜਾ ਜਿਹਾ ਐਕਟਿੰਗ ਹਨਾ।
ਹੂੰ।
ਹੂੰ, ਚਲੋ।
ਮੈਂ ਮੰਮਾ ਨਾਲ ਗੱਲ ਕਰ ਮੰਮਾ,
ਵੀਡੀਓ ਬਣਾਉਂਦੇ ਬਣਾਉਂਦੇ ਤੁਹਾਨੂੰ ਭੁੱਖ ਲੱਗ ਜਾਂਦੀ ਆ ਕੁੜੀਓ। ਵੀਡੀਓ ਬਣਾਉਂਦੇ ਬਣਾਉਂਦੇ ਭੁੱਖ ਲੱਗ ਜਾਂਦੀ ਤੈਨੂੰ। ਮੰਮੀ ਆਇਓ, ਨਾਲੇ ਇੱਧਰ ਬਣਾ ਲਾਂਗੇ ਬਾਕੀ ਜਿਹੜਾ ਰਹਿੰਦਾ ਆ। ਜੂਸ਼ ਜੂਸ਼। ਲਓ ਜੀ, ਅਸੀਂ ਵੀ ਖਾ ਲੈਂਦੇ ਆ ਪਰੌਂਠੀਆਂ। ਪਰੌਂਠੀਆਂ ਖਾਂਦੀ ਆ ਹੈਂ।
ਇਹ ਮੈਂ ਤਲ ਕੇ ਨਹੀਂ ਨੀਆਂ ਬਣਾਈਆਂ, ਲੂਣ ਵਿੱਚ ਮਿਕਸ ਜਿਹਾ ਕੀਤਾ।
ਹੂੰ ਆਹ ਤਲ ਕੇ ਨਹੀਂ ਬਣਾਈਆਂ।
ਹੂੰ ਤੇਲ ਲਾਇਆ ਸਰੋਂ ਦਾ।
ਹੂੰ ਇਹ ਤੋਂ ਵੱਧ ਕੀ ਤਲਣੀ ਆ ਹੈ ਮੰਮਾ? ਮੰਮੀ ਸਾਡੀ ਉੱਦਾਂ ਵੀ ਨਹੀਂ ਠੀਕ ਅੱਜ, ਉੱਦਾਂ ਵੀ ਢਿੱਲੇ ਆ। ਆਏ ਹੈਂ, ਖਾਧੀ ਨਹੀਂ ਦਵਾਈ?
ਹਾਂਜੀ।
ਇੱਕ ਵਾਰੀ ਫੇਰ ਖਾ ਲਓ, ਹੁਣ ਟਾਈਮ ਹੋ ਗਿਆ।
ਖਾਣੀ ਮੈਂ ਉਹ ਰੋਟੀ ਬਣਾ, ਲੂਣ ਮਿਰਚਾਂ ਧੋ ਕੇ ਖਾਣੀ।
ਉਹ ਯਾਰ ਐਨ ਦੋ ਉਹਨਾਂ ਦੂ ਲੂਣ ਮਿਰਚਾਂ ਨਾ ਖਾਣੀ ਇੱਥੇ।
ਉਹ ਮਾਰ ਗੋਭੀ ਬਾ ਬਾਈ ਨਾ ਦਾੜਾ ਠੀਕ ਕਰਦੀ ਦਵਾਈ ਮੈਂ ਨਹੀਂ ਖਾਣੀ।
ਗੋਭੀ ਹੈਗੀ ਤਾਂ ਹੈ। ਉਹ ਤੁਹਾਨੂੰ ਸਹੀ ਨਹੀਂ ਹੈਗੀ ਦਾੜਾ ਵਾਲੀ। ਚਲੋ ਨਾ ਦਾੜਾ ਦਿਖਾ ਜਾਈਏ। ਹਾਂ
ਉਹ
ਯਾਰ। ਹਾਂਜੀ,
ਉਹ ਦਾੜਾ ਦਿਖਾਇਆ ਸੀ ਨਾ।
ਹੋਰ ਹੋਰ ਤਾਂ ਹੀ ਕਿਹਾ ਚਲੀਏ ਚਲੋ।
ਮੈਂ ਅੱਜ ਠੀਕ ਨਹੀਂ ਸੀ, ਪ੍ਰੀਤੀ ਦੇ ਭਾਂਡੇ ਲੇਟ ਹੋ ਗਏ। ਰੋਟੀ ਪਾਣੀ ਬਣਾਇਆ, ਖਾਇਆ ਉਹਨੇ, ਚਾਹ ਪਾਣੀ ਪੀਤਾ। ਹੁਣ ਭਾਂਡੇ ਪਏ ਸੀਗੇ, ਕਹਿੰਦੀ ਚੱਲ ਮੈਂ ਚੱਕ ਲਾਂ।
ਭਾਂਡੇ ਪਏ ਤੇ ਅੱਜ ਸਵੇਰ ਦੇ ਚੱਕੇ ਨਹੀਂ ਗਏ ਕੰਮ ਕਰਕੇ।
ਵੀ ਨਹੀਂ ਤਾਂ ਪਏ ਰਹਿਣੇ ਸੀਗੇ।
ਤੇ
ਫੇਰ ਸ਼ਾਮਾਂ ਦੀ ਦਾਲ ਰੋਟੀ ਦਾ ਟਾਈਮ ਹੋ ਜਾਣਾ।
ਹੋਰ ਚਣੇ ਅੱਜ ਵੀ ਭਿੱਜਦੇ ਟਾਈਮ ਬਹੁਤ ਹੋ ਗਿਆ ਸੀ, ਚਣੇ ਭਿੱਜਣ ਨੂੰ ਟਾਈਮ ਪਤਾ ਹੀ ਨਹੀਂ ਸੀਗਾ ਚਣੇ ਬਣਾਉਣੇ ਆ।
ਆਪਾਂ ਇਹਨੂੰ ਸੀਟੀਆਂ ਲਵਾ ਲੈਣੀਆਂ।
ਹੈ।
ਸੀਟੀਆਂ ਲਵਾ ਲਾਂਗੇ ਗੈਸ ਤੇ।
ਹਾਏ ਹਾਏ।
ਪਹਿਲਾਂ ਕੁੱਕਰ 'ਚ ਸੀਟੀਆਂ ਲਵਾ ਲਾਂਗੇ।
ਹਾਂ,
ਤੜਕੇ ਕੱਟਦੇ ਕੱਟਦੇ ਸੀਟੀਆਂ ਲੱਗ ਜੂਗੀਆਂ, ਮਗਰੋਂ ਫੇਰ ਤੜਕਾ ਲਾਵਾਂਗੇ।
ਠੀਕ ਆ।
ਹਨਾ, ਏਦਾਂ ਕਰਾਂਗੇ। ਭੋਗਪੁਰ ਨੂੰ ਕਹਿੰਦਾ ਜਾਣਾ ਸੀ ਤਾਂ ਹੁਣ ਤੁਰਿਆ ਨਹੀਂ ਹਜੇ, ਆਪ ਸੌਂ ਗਿਆ ਆ।
ਹੁਣ ਆਪ ਸੁੱਤੇ ਪਏ ਆ, ਸਾਨੂੰ ਉਠਾ
ਨੀ ਉਹ ਮੁੰਡਾ ਨਾ ਮੁੰਡੇ ਨਾਲ ਪੈ ਗਿਆ ਨਾ, ਉਹਨਾਂ ਪਿਆ ਪਿਆ ਉਹ ਵੀ ਸੌਂ ਗਿਆ ਤੇ ਉਹ ਵੀ ਸੌਂ ਗਿਆ।
ਉਹਦੇ ਨਾਲ ਆਟੋਮੈਟਿਕ ਹੀ ਨੀਂਦ ਆ ਜਾਂਦੀ ਆ ਮਨਵੀਰ।
ਆ ਲੰਮਾ ਪੈ ਗਿਆ, ਉਹ ਵੀ ਪੈ ਗਿਆ ਤੇ ਇਹ ਵੀ ਪੈ ਗਿਆ।
ਮੈਂ ਵੀ ਕੱਲ ਉਹਦੇ ਨਾਲ ਲੰਮੇ ਪਈ ਮਨਵੀਰ ਨਾਲ, ਉਹਨੂੰ ਆਟੋਮੈਟਿਕ ਨੀਂਦ ਆ ਗਈ। ਹੁਣ ਮੈਂ ਕਿਹਾ ਜੇ ਮੈਂ ਇਹਨਾਂ ਨਾਲ ਦੇਖ ਕੇ ਮੈਂ ਵੀ ਸੌਂ ਗਈ ਤਾਂ ਫਿਰ ਕੰਮ ਔਖਾ ਹੋ ਜਾਣਾ।
ਉਹੀ। ਹਾਂ, ਕੰਮ ਸਾਡਾ ਅੱਜ ਹੋ ਗਿਆ ਲੇਟ ਬਹੁਤ।
ਮੈਨੂੰ ਵੀ ਨੀਂਦ ਆਉਂਦੀ ਪਈ ਸੀ।
ਮੇਰੇ ਕੋ ਅੱਜ ਹੋਇਆ ਨਹੀਂ ਕੰਮ ਤੇ ਅੱਜ ਇਹਨੂੰ ਕਰਨਾ ਪਿਆ ਪ੍ਰੀਤੀ ਨੂੰ।
ਹਮ।
ਇਹਦੀਆਂ ਦਾੜਾਂ, ਸਿਰ ਦਰਦਾਂ ਹੁੰਦੀਆਂ ਸਰੀਰ 'ਚ।
ਮੇਰਾ ਪੂਰੀ ਰਾਤ ਹੁੰਦਾ ਰਿਹਾ ਸਿਰ ਦਰਦ, ਸਵੇਰ ਦਾ ਹੁਣ ਹੋਈ ਜਾਂਦਾ, ਅੱਖਾਂ ਬੰਦ ਹੀ ਹੋ ਜਾਂਦੀਆਂ।
ਤੈਨੂੰ ਗੋਲੀ ਉਹ ਦੂਜੀ ਲੈ ਕੇ ਦਿੰਨੇ ਹਲਕੀ। ਤੈਨੂੰ ਇਹ
ਮੇਰੇ ਤੋਂ ਤਾਂ ਗੋਲੀ ਦਾ ਵੀ ਨਹੀਂ ਹੈਗਾ ਕਿ ਮੈਂ ਗੋਲੀ ਖਾ ਲਵਾਂ।
ਇਹ ਨਹੀਂ ਦੇਣੀ ਤੈਨੂੰ ਦਵਾਈ, ਇਹ ਤੇਜ਼ ਆ। ਦੂਜੀ ਦਿੰਦੇ ਆ ਲਿਆ ਕੇ। ਜਾਣਾ ਨਾ ਆਪਾਂ ਭੋਗਪੁਰ ਨੂੰ, ਉੱਥੋਂ ਲੈ ਆਈ।
ਤੇ ਹੁਣ ਆਪਾਂ ਇੱਕ ਉਹ ਲਿਆਉਣਾ ਲਸਣ, ਚੇਤਾ ਰੱਖੀ ਚੰਗਾ, ਅਦਰਕ ਤੇ ਲਸਣ ਤੇ ਮਿਰਚਾਂ ਹਰੀਆਂ, ਇਹ ਚੀਜ਼ਾਂ ਲਿਆਉਣੀਆਂ ਆਪਾਂ।
ਠੀਕ ਠੀਕ।
ਮੈਂ ਵੀ ਇੱਕ ਖੁਰਾਕ ਖਾਧੀ ਤੇ ਉਹਦੇ ਨਾਲ ਮੇਰਾ ਸਿਰ ਤੇ ਦਾੜਾਂ ਹਟੀਆਂ, ਤਾਂ ਮਾੜਾ ਜਿਹਾ ਉੱਠੀ ਮੈਂ।
ਨਹੀਂ ਉੱਠ ਹੁੰਦਾ ਭਰਾਵਾ।
ਉਹਨਾਂ ਮੇਰਾ ਬੁਰਾ ਹਾਲ ਹੋਇਆ ਸੀਗਾ।
ਮੇਰਾ ਤਾਂ ਆਪਣਾ ਮੇਰਾ ਸਿਰ ਪਤਾ ਕਿੰਨਾ ਫਟਦਾ ਪਿਆ ਆ, ਮੈਂ ਮੇਰਾ ਸਿਰ ਦਰਦ ਹੁੰਦਾ ਪਿਆ।
ਉਹੀ ਗੱਲ, ਤੈਨੂੰ ਇਹ ਦੇਣੀ ਨਹੀਂ, ਉਹ ਤਾਂ ਵਿਕਰਮ ਤਾਂ ਇੱਥੋਂ ਖਾ ਲਈ ਖੁਰਾਕ ਤੇ ਐ ਨਹੀਂ ਇਹਨੇ ਖਾਣੀ ਸੀ। ਇੱਥੋਂ ਲਿਆ ਕੇ ਦਿੰਦੇ
ਮੈਂ ਤੇ ਵੀ ਫਿਰ ਵੀ ਲੱਗੀ ਹੋਈ ਹੈ, ਬਿਮਾਰ ਹੋਈ ਲੱਗੀ ਹੁਣ ਤੇ ਵੀ ਚੱਲ ਕਰਨਾ ਤਾਂ ਪੈਣਾ ਹੀ ਆ।
ਹਨਾ। ਹਾਂ, ਹਾਏ, ਏਦਾਂ ਕਰਦੇ ਆ ਨਾ, ਝਾੜੂ ਮੈਂ ਇੱਥੋਂ ਕੱਢ ਦਿੰਦੀ ਹੌਲੀ ਹੌਲੀ, ਤੂੰ ਆਤ ਕਰ ਲਾ ਬਸ ਭਾਂਡਿਆਂ ਦਾ। ਝਾੜੂ ਮੈਂ ਕੱਢ ਦਿੰਦੀ ਹਨਾ।
ਠੀਕ। ਮੈਨੂੰ ਮੋਟਰ ਦੀ ਅੱਜ ਟੈਂਕੀ ਦਾ ਹੀ ਉਹ ਹੋਈ ਜਾਂਦਾ ਸੀ, ਟੈਂਕੀ ਭਰੀ ਜਾਂਦੀ ਹੈ।
ਏਦਾਂ ਕਰੀ, ਤੈਨੂੰ ਜੇ ਤੈਨੂੰ ਨੀ ਪਤਾ ਮੈਂ ਬੰਦ ਕਰਤੀ ਜਦੋਂ ਤੂੰ ਮੁੰਡਾ ਧੋਂਦੀ ਸੀਗੀ ਉਦੋਂ।
ਮੈਨੂੰ ਭੁਲੇਖਾ ਹੀ ਪਈ ਜਾਂਦਾ ਅੱਜ ਵਾਰ-ਵਾਰ।
ਉਹ ਨਾਲੇ ਹਨਾ ਆਹ ਜਿਹੜੇ ਕੱਪੜੇ ਨੀ ਦੋਨੇ ਐਤੇ ਪਾਣੀ ਥੋੜਾ ਜਿਹਾ ਰੱਖ ਕੇ ਉਬਲਣੇ ਰੱਖ ਦੇ ਮਾੜੇ ਜਿਹੇ, ਇਹਨਾਂ ਨੂੰ ਇਹਨਾਂ ਨੂੰ ਕਚਾ ਲੈਂਦੀ ਮਲ ਦਿੰਨੀ ਮਾੜੇ ਜਿਹੇ, ਚਿੱਪ ਚਿੱਪ ਜੇ ਕਰਦੇ ਆ। ਭਾਂਡੇ ਹੋਏ ਵੀ ਕਿੰਨੇ ਹੀ ਸੀਗੇ।
ਕਿੰਨੇ ਹੋਏ ਸੀਗੇ, ਕਿਉਂਕਿ ਸਵੇਰ ਦੇ ਅਸੀਂ ਲੱਗੇ ਸੀਗੇ ਵਲੌਗ ਬਣਾਉਣ ਤੇ ਉਹਦਾ ਕਰਕੇ ਵੀ ਸਾਡੇ ਤੋਂ ਕੰਮ ਹੀ ਨਹੀਂ ਹੋਇਆ।
ਵਲੋਗ ਵੀ ਜ਼ਰੂਰੀ ਸੀ। ਕੰਮ ਲੇਟ ਹੋ ਗਿਆ।
ਪਹਿਲਾਂ ਸਵੇਰ ਦਾ ਪਹਿਲਾਂ ਸਵੇਰੇ ਪਹਿਲਾਂ ਰੋਟੀ ਪਾਣੀ ਦਾ ਤਾਂ ਕਰ ਲਿਆ ਸੀਗਾ, ਫਿਰ ਦੁਬਾਰਾ ਫੇਰ ਕਰਨਾ ਪਿਆ ਤੇ ਕਮਰਾ ਕਮਰਾ ਸਵੇਰੇ ਸਫਾਈ ਵਗੈਰਾ ਕਰ ਲਈ ਸੀਗੀ, ਰਸੋਈ ਫੇਰ ਰਹਿ ਗਈ।
ਬਾਅਦ ਚ ਫੇਰ ਅੱਜ ਉੱਪਰ ਰਹਿ ਗਿਆ ਝਾੜੂ, ਉੱਪਰ ਵੀ ਨਹੀਂ ਫਿਰਿਆ, ਦਿਲ ਹੀ ਨਹੀਂ ਕੀਤਾ ਜਾਣ ਨੂੰ ਉੱਪਰ।
ਜਦੋਂ ਸਿਹਤ ਨਹੀਂ ਠੀਕ ਹੁੰਦੀ ਉਦੋਂ ਨਹੀਂ ਕੁਛ ਵੀ ਕਰਨ ਨੂੰ
ਬਾਹਰ ਫੇਰਿਆ ਤੇ ਵਿਹੜੇ 'ਚ ਤਾਂ ਰਾਤ ਫੇਰ ਲਿਆ ਸੀ, ਤੇ ਤੂੰ ਉਧਰੋਂ ਅੰਦਰੋਂ ਕੱਢ ਲਿਆ। ਅਸਲ ਕਾ ਕੱਪੜੇ ਕੱਲ੍ਹ ਧੋ ਲਏ ਸੀ, ਨਹੀਂ ਤਾਂ ਕੱਪੜਿਆਂ ਦਾ ਪੰਗਾ ਬਹੁਤ ਪੈਣਾ ਹੀ, ਕਹਿਣਾ ਵਿਆਹ ਦੇ ਕੱਪੜੇ ਪਏ ਆ ਕਿੰਨੇ।
ਹਾਂ, ਪਏ ਰਹਿਣੇ ਸੀਗੇ
ਚੰਗਾ ਹੋ ਗਿਆ ਕੱਲ ਸਵੇਰੇ ਸਵੇਰੇ ਨਿਕਲ ਗਏ ਉਹ। ਤੇ ਨਹੀਂ।
ਕੱਪੜੇ। ਹੋਰ
ਹੂੰ।
ਚਲੋ ਹੁਣ ਕੰਮ ਕੁਮ ਕਰਕੇ ਫਿਰ ਆਪਾਂ ਕਰਦੇ ਆਂ ਗੱਲਬਾਤ।
ਆਹ ਚਾਰ
ਲਓ ਜੀ, ਆਪਾਂ ਤਾਂ ਫਰੈਸ਼ ਹੋ ਕੇ ਬੈਠ ਚੁੱਕੇ ਆਂ ਤੇ ਮੰਮੀ ਲੰਮੇ ਪਏ ਹੋਏ ਆ। ਕੀ ਕਰਦੇ?
ਮੰਮੀ ਦੀ
ਔਰ ਬੋਰ ਜਿਹੇ ਹੋਈ ਜਾਂਦੇ ਨਾ ਆਪਾਂ।
ਦਿਨ ਹੀ ਏਦਾਂ ਦੇ ਰੁੱਖੇ ਰੁੱਖੇ ਜਿਹੇ, ਦਿਨ ਹੀ ਏਦਾਂ ਦੇ ਆ।
ਹੈਂ, ਦਿਨ ਪਤਾ ਨਹੀਂ ਕਿੱਦਾਂ ਦੇ ਆਏ ਹੋਏ ਆ, ਰੁੱਖੇ ਰੁੱਖੇ।
ਰੁੱਖੇ ਰੁੱਖੇ ਜਿਹੇ, ਮੌਸਮ ਚੇਂਜ ਹੁੰਦਾ ਨਾ ਉਹਦੇ ਕਰਕੇ।
ਹੂੰ।
ਸਾਰਿਆਂ ਨੂੰ ਇੱਦਾਂ ਲੱਗਦਾ ਜਿੱਦਾਂ ਬਹੁਤ ਜ਼ਿਆਦਾ ਨਿਸਤੀ ਜਿਹੀ ਪਈ ਹੋਈ।
ਮਿਸਤਰੀ ਜਿੱਦਾਂ ਪਈ ਹੁੰਦੀ ਨਾ, ਇਦਾਂ ਦੇ ਦਿਨ ਆਏ ਹੋਏ ਆ।
ਹਮ। ਮੇਰਾ ਬੂਥਾ ਜਿੱਦਾਂ ਸੁੱਜਾ ਹੁੰਦਾ ਦੇਖ ਲੈ।
ਤੇ
ਆ ਸੂਜ ਨਹੀਂ ਪਈ ਆ।
ਨਹੀਂ ਤਾਂ ਮੈਨੂੰ ਤਾਂ ਨੀ ਲੱਗਦੀ।
ਆ ਤਾਂ ਆ ਕਾ
ਨਹੀਂ,
ਆ ਅੱਖਾਂ ਮੋਟ ਕਰ।
ਮੈਨੂੰ ਨਹੀਂ ਪਤਾ।
ਵਿਕਰਮ ਮਨਵੀਰ ਸੁੱਤੇ ਪਏ ਆ, ਅਸੀਂ ਬੋਰ ਹੋਈ ਜਾਂਦੇ ਆ।
ਹਮ।
ਅਸੀਂ ਤਾਂ ਨਾਟਕ ਵੀ ਟੀਵੀ ਵੀ ਰਾਤ ਅਸੀਂ ਦੇਖ ਲਿਆ।
ਐਵੇਂ ਦੇਖ ਲੈ ਰਾਤ ਨਾਟਕ, ਆਪਾਂ ਦਿਨੇ ਦੇਖਣੇ।
ਦਿਨੇ ਦੇਖਣੇ ਸੀ ਨਾ।
ਹਨਾ।
ਰਾਤ ਅਸੀਂ ਐਵੇਂ ਦੇਖ ਲਈਦੇ ਨਾਟਕ।
ਹਮ, ਦਿਨ ਨਿਕਲ ਜਾਂਦਾ ਸੌਖਾ।
ਦਿਨ ਸੌਖਾ ਨਿਕਲ ਜਾਂਦਾ ਫਿਰ।
ਏਦਾਂ ਕਰਨੀ ਆਪਾਂ ਅੱਜ ਰਾਤ ਨੂੰ ਕੁਛ ਹੋਰ ਦੇਖਾਂਗੇ, ਇਹ ਨਹੀਂ ਦੇਖਣੇ ਨਾਟਕ।
ਰਾਤ ਨੂੰ ਆਪਾਂ ਕੋਈ ਫਿਲਮ ਲਾ ਲਾਂਗੇ।
ਹਨਾ, ਨਾਟਕ ਦੇਖ ਲਵਾਂਗੇ ਇਸ ਟਾਈਮ।
ਹੂੰ। ਠੀਕ ਆ।
ਹੁਣ ਨੀ ਫਿਲਮ ਚੱਲਣੀ ਕੋਈ?
ਫਿਲਮਾਂ ਬਥੇਰੀਆਂ ਚੱਲਦੀਆਂ।
ਚਲਾਈਏ ਕੋਈ?
ਚਲਾ ਲੈਨੇ ਆ।
ਹੈਂ?
ਚਲੋ ਦੇਖ ਲੈਨੇ ਕੀ ਦੇਖਣਾ।
ਦਿਲ ਹੀ ਨੀ ਲੱਗਣ ਡਿਆ, ਉਹ ਇਸ ਤਰ੍ਹਾਂ ਲੱਗਦਾ ਉਹ ਸੁੱਤੇ ਆ ਨਿਆਣੇ ਵੀ, ਮੁੰਡਾ ਨੀ ਤਾਂ ਲਾਈ ਰੱਖਦਾ ਰੇ। ਇਹ ਸੌਂ ਗਿਆ।
ਮਨਵੀਰ ਵੀ ਸੁੱਤਾ ਪਿਆ। ਵਿਕਰਮ ਵੀ ਨਿਆਣੇ ਬਣ ਜਾਂਦੇ, ਵਿਕਰਮ ਵੀ ਸੌਂ ਗਏ।
ਉਹ ਦੁੱਧ ਪੀਂਦਾ ਪੀਂਦਾ ਮੁੰਡਾ ਆਪ ਗਿਆ ਨਾਲ ਹਾਲੇ ਸਾਥ ਉਹਨੂੰ ਵੀ।
ਉਹਨੂੰ ਵੀ ਸਲਾਤਾ ਨਾਲ ਹੀ।
ਹਨਾ।
ਇਹਨਾਂ ਨੂੰ ਇਹ ਸੀ ਵੀ ਇਹਨੇ ਆਣ ਕੇ ਮੇਰੇ ਕੋਲ ਨਾਲ ਬਾਰ-ਬਾਰ ਤੰਗ ਕਰਨਾ।
ਆਹ ਉਹ ਦੋਵੇਂ ਸੌਂ ਗਏ।
ਵੀ ਮੈਂ ਵੀ ਸਲਾਈ ਦੇਵਾਂ।
ਹਨਾ।
ਕੀ ਕਰਨਾ, ਬੋਰ ਹੋਈ ਜਾਂਦੇ।
ਤਾਂ ਹੀ ਮੈਂ ਕਿਹਾ ਸੀ ਤੁਹਾਨੂੰ ਵਿਆਹ 'ਚ ਦੋ ਚਾਰ ਦਿਨ ਹੋਰ ਰਹਿ ਲਓ।
ਵਿਆਹ 'ਚ ਕੀ ਕਰਨਾ ਸੀ, ਚਾਰ ਦਿਨ ਰਹਿ ਕੇ ਉੱਥੇ।
ਉਦਣ ਹੀ ਰਹਿ ਲੈਂਦੇ, ਪ੍ਰਾਹੁਣੇ ਜਿੱਦਣ ਆਉਂਦੇ ਰਹੇ।
ਹਾਂ।
ਕਿ ਨਹੀਂ?
ਫਿਰ ਅਮਨ ਦੀਦੀ ਹੋਣਾਂ ਨੂੰ ਵੀ ਕਾਹਲੀ, ਸਾਨੂੰ ਵੀ ਕਾਹਲੀ ਸੀ। ਕਿਹੜੀ ਕਿਹੜੀ ਘਰੇ ਚੱਲ ਜੀਏ।
ਨਾ।
ਘਰੇ ਆਉਣ ਦੀ।
ਘਰੇ ਜਾਣਾ ਹੁੰਦਾ। ਉਹ ਦੂਰ ਆ ਨਾ, ਉੱਥੇ ਵੀ ਜਾ ਹੁੰਦਾ ਹੀ ਨਹੀਂ।
ਤਿੰਨ ਚਾਰ ਘੰਟਿਆਂ ਦਾ ਰਾਹ ਉੱਥੋਂ।
ਹਮ। ਆਪ ਜਲੰਧਰੋਂ ਰਾਮਾ ਮੰਡੀ ਤੋਂ ਡੇਢ ਘੰਟੇ ਦਾ।
ਅਸੀਂ ਇੱਧਰੋਂ ਇੱਥੋਂ ਸਾਨੂੰ ਸੌਖਾ ਪੈਂਦਾ ਆ।
ਆਪਾਂ ਨੂੰ ਇੱਥੋਂ ਜ਼ਿਆਦਾ ਪੈਂਦਾ।
ਉੱਥੋਂ ਡੇਢ ਘੰਟੇ ਦਾ ਰਾਹ ਆ।
ਹਾਂ।
ਇੱਥੋਂ ਸਾਨੂੰ ਜ਼ਿਆਦਾ ਜਲੰਧਰ ਜ਼ਿਆਦਾ ਹੋ ਜਾਂਦਾ ਆ।
ਇੱਥੋਂ ਜਦੋਂ ਜਾਣਾ ਆਪਾਂ, ਚਾਹੇ ਜਲੰਧਰ ਵੱਲ ਦੀ ਚੱਲ ਜਾਓ, ਚਾਹੇ ਚੱਲ ਜਾਓ ਨਹਿਰੋਂ ਨਹਿਰ।
ਹਾਂ। ਉਹ ਮੇਰੀ ਚੁੰਨੀ ਕਿੱਥੇ ਗਈ?
ਹਮ।
ਤੇ ਅਮਨ ਦੀਦੀ ਹੁਣਾਂ ਨੂੰ ਉਧਰੋਂ ਹੁਸ਼ਿਆਰਪੁਰ ਵੱਲੋਂ ਪੈਂਦਾ, ਜੇਜੋਂ ਵੱਲ ਜਾਣਾ, ਜੇਜੋਂ ਮਾਲਪੁਰ।
ਮਾਲਪੁਰ।
ਮਾਲਪੁਰ ਦੇ ਵਿੱਚੋਂ ਦੀ ਲੰਘ ਕੇ, ਹੁਸ਼ਿਆਰਪੁਰ ਦੇ ਵਿੱਚੋਂ ਦੀ ਲੰਘ ਕੇ ਫੇਰ ਉਹਨਾਂ ਨੂੰ ਜਾਣਾ ਪੈਂਦਾ।
ਹੁਸ਼ਿਆਰਪੁਰ ਵਿੱਚ ਦੀ ਜਾਂਦੇ। ਉਹਨਾਂ ਦੇ ਲੱਗਦੇ ਆ ਚਾਰ ਘੰਟੇ।
ਉਹਨਾਂ ਨੂੰ ਚਾਰ ਘੰਟੇ ਲੱਗਦੇ, ਉੱਧਰ ਦੀ ਟ੍ਰੈਫਿਕ ਵੀ ਫਿਰ ਹੁੰਦੀ ਆ।
ਹਮ।
ਫਿਰ ਤੁਹਾਨੂੰ ਪਤਾ ਹੀ ਆ ਕਿੰਨਾ ਟਾਈਮ ਲੱਗ ਜਾਂਦਾ।
ਹਾਂ।
ਫਿਰ ਨਿਆਣਿਆਂ ਦੇ ਨਾਲ ਔਖਾ ਹੋ ਜਾਂਦਾ। ਫਿਰ ਗੱਡੀਆਂ ਤਾਂ ਭਾਵੇਂ ਬੇਸ਼ੱਕ ਹੈਗੀਆਂ ਹੀ ਆ, ਪਰ ਫਿਰ ਵੀ ਹਾਂ, ਫਿਰ ਵੀ ਨਿਆਣਿਆਂ ਦੇ ਨਾਲ ਔਖਾ ਆ।
ਪਰ ਫਿਰ ਵੀ ਤੰਗ ਤਾਂ ਹੁੰਦਾ ਹੀ। ਹਮ।
ਇਹ ਹੁੰਦਾ ਕਿਹੜੀ ਕਿਹੜੀ ਘਰੇ ਪਹੁੰਚ ਜਾਵੇ ਬੰਦਾ, ਹਨਾ।
ਹਜੇ ਸਿੱਧੀ ਸਿੱਧੀ ਵਾਟ ਜਾਓ ਨਾ ਜਿੱਦਾਂ ਫਿਲੌਰ ਨੂੰ, ਜਲੰਧਰ ਤੋਂ, ਉਹ ਸਹੀ ਲੱਗਦਾ।
ਹੂੰ। ਉਦਣ ਜਿੱਦਣ ਆਪਾਂ ਆਏ ਆ ਉੱਥੋਂ ਜਠੇਰਿਆਂ ਤੋਂ, ਉੱਥੋਂ ਸਿੱਧਾ ਹੀ ਰਾਹ ਸੀ।
ਆਹੋ।
ਕਿੱਦਾਂ ਔਖਾ ਜਿਹਾ ਲੱਗਦਾ ਸੀ ਉਹ ਰਾਹ, ਵੀ ਆਹ ਰਾਹ ਖਤਮ ਹੋਵੇ ਜਲਦੀ ਜਲਦੀ, ਨਿਬੜਦਾ ਹੀ ਨਹੀਂ ਹੈਗਾ।
ਹਮ। ਇਹ ਨਿਬੜਦਾ ਹੀ ਨੀ।
ਉਹ ਰਾਹ ਹੀ ਨਹੀਂ ਸੀ ਖਤਮ ਹੋਣ ਤੇ ਆਉਂਦਾ ਹੈਗਾ।
ਹਮ।